ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਨਵਜੋਤ ਸਿੰਘ ਸਿੱਧੂ ਦੁਆਰਾ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਲਗਾਏ ਗਏ ਨਿਸ਼ਾਨਿਆਂ ਤੇ ਸਰਦਾਰ ਬਾਦਲ ਨੇ ਬਿਆਨਬਾਜ਼ੀ ਕਰਦੇ ਹੋਏ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਉਹ ਸਿੱਧੂ ਨਾਲ ਕੋਈ ਵੀ ਬਹਿਸ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਸਿੱਧੂ ਆਪਣੀ ਮਾਂ ਪਾਰਟੀ ਨਾਲ ਧੋਖਾ ਕਰ ਸਕਦਾ ਹੈ ਤਾਂ ਉਹ ਹੁਣ ਕਿਸੇ ਵੀ ਕੰਮ ਦੇ ਭਰੋਸੇਯੋਗ ਨਹੀਂ ਹੈ।
ਦੇਖੋ, ਮੈਂ ਉਹਦੇ ਨਾਲ ਕਿਸੇ ਬਹਿਸ 'ਚ ਨਹੀਂ ਪੈਣਾ ਚਾਹੁੰਦਾ। ਜਿਹੜੇ ਦਲ ਬਦਲੂ ਹੈ, ਜਿਨ੍ਹਾਂ ਦਾ ਕੋਈ ਅਸੂਲ ਨਹੀਂ, ਜਿੱਥੇ ਇੱਕ ਜਗ੍ਹਾ ਖੜੇ ਨਹੀਂ ਰਹਿੰਦੇ, ਉਹਨਾਂ ਨਾਲ ਮੈਂ ਕੀ ਗੱਲ ਕਰਾਂ? ਜਿਹੜੀ ਪਾਰਟੀ ਨੇ, ਜਿਹੜੇ ਲੀਡਰ ਨੇ ਉਹਨੂੰ ਇੱਧਰ ਲਿਆਂਦਾ, ਉਹਨੂੰ ਧੋਖਾ ਦੇ ਗਿਆ, ਆਪਦੀ ਮਾਂ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ। ਦੇਖੋ, ਇਹੋ ਜਿਹੇ ਬੰਦੇ ਇਹੀ ਬੇੜਾ ਗਰਕ ਕਰਦੇ ਆ ਦੇਸ਼ ਦਾ ਤੇ ਸੂਬੇ ਦਾ, ਜਿਹੜਾ ਇੱਕ ਥਾਂ ਖੜਾ ਨਹੀਂ ਰਹਿੰਦਾ। ਦੇਖੋ, ਅਸੂਲ ਹੁੰਦਾ ਹੈ, ਪਾਰਟੀਆਂ ਮਾਂ ਹੁੰਦੀਆਂ ਨੇ, ਜਿਹੜਾ ਮਾਂ ਨੂੰ ਛੱਡ ਜਾਏ ਉਹ ਬੰਦਾ ਹੈ ਕੋਈ ਉਹਦਾ ਅਖਲਾਕ?
ਪਿਛਲੇ ਦਿਨ ਚੰਡੀਗੜ੍ਹ ਵਿੱਚ ਬੀਜੇਪੀ ਦੇ ਸੂਬਾ ਪ੍ਰਧਾਨ ਸੁਭਾਸ਼ ਬਰਾਲਾ ਦੇ ਬੇਟੇ ਵੱਲੋਂ ਆਈਏਐਸ ਦੀ ਬੇਟੀ ਨਾਲ ਛੇੜਖਾਨੀ ਬਾਰੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਵਿਚਾਰ ਦਿੱਤੇ।
ਮੈਂ ਇਸ ਚੱਕਰ 'ਚ ਨਹੀਂ, ਜੋ ਕਾਨੂੰਨਨ ਹੈ, ਲਾ ਆਫ the land ਹੈ, ਜਿਹੜਾ ਕੋਈ ਕਿਸੇ ਦਾ ਗੁਨਾਹ ਕਰਦਾ, ਕੋਈ ਹੋਵੇ, ਮੈਂ ਹੋਵਾਂ, ਹੋਰ ਹੋਵੇ, ਉਹਦੇ ਤੇ ਐਕਸ਼ਨ ਹੋਣਾ ਚਾਹੀਦਾ। ਕੋਈ ਇਸ ਕਰਕੇ ਨਹੀਂ ਵੀ ਕੋਈ ਉਹਦੇ ਤੇ ਹੈ ਜਾਂ ਕੋਈ, ਮੈਨੂੰ ਨਹੀਂ ਪਤਾ ਕਿ ਠੀਕ ਹੈ ਨਹੀਂ ਠੀਕ, ਮੈਂ ਕਿਹੜਾ ਇਨਕੁਆਇਰੀ ਕੀਤੀ ਹੈ। ਮੈਂ ਤਾਂ ਇੱਥੇ ਫਿਰਦਾ 2 ਦਿਨਾਂ ਦਾ।
Spokesman ਟੀਵੀ ਦੇ ਲਈ ਮਲੋਟ ਤੋਂ ਹਰਦੀਪ ਸਿੰਘ ਖਾਲਸਾ ਦੀ ਰਿਪੋਰਟ।